ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ ਜੀ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਜੋ ਉਪਾਅ ਲੈ ਕੇ ਆਏ ਹਾਂ, ਜੋ ਉਪਾਅ ਤੁਹਾਨੂੰ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਦੱਸਣ ਜਾ ਰਹੇ ਹਾਂ, ਉਹ ਉਪਾਅ ਕਰਨ ਦੇ ਨਾਲ ਕਦੇ ਵੀ ਤੁਹਾਡੇ ਘਰ ਦੇ ਵਿੱਚ ਪੈਸਿਆਂ ਦੀ ਕਮੀ ਨਹੀਂ ਆਵੇਗੀ। ਅਸੀਂ ਇਹ ਗੱਲ ਤਾਂ ਤੁਹਾਨੂੰ ਬਿਲਕੁਲ ਵੀ ਨਹੀਂ ਕਹਾਂਗੇ ਕਿ ਤੁਸੀਂ ਇਸ ਉਪਾਅ ਨੂੰ ਕਰਨ ਦੇ ਨਾਲ ਕਰੋੜਪਤੀ ਬਣੋਗੇ, ਪਰ ਹਾਂ, ਇੰਨਾ ਜ਼ਰੂਰ ਕਹਿ ਸਕਦੇ ਹਾਂ ਕਿ ਤੁਹਾਡੇ ਘਰ ਦੇ ਵਿੱਚ ਕਦੇ ਵੀ ਗਰੀਬੀ ਨਹੀਂ ਆਵੇਗੀ। ਕਈ ਵਾਰ ਕੀ ਹੁੰਦਾ ਹੈ ਕਿ ਅਸੀਂ ਆਪਣੀ ਪ੍ਰੋਬਲਮ, ਦੁੱਖ ਤਕਲੀਫ ਨੂੰ ਦੂਰ ਕਰਨ ਦੇ ਲਈ ਬਹੁਤ ਸਾਰੇ ਹੀਲੇ ਵਸੀਲੇ ਅਸੀਂ ਅਪਣਾਉਣੇ ਆ। ਅਸੀਂ ਸੋਚਦੇ ਹਾਂ ਕਿ ਸਾਡੇ ਘਰ ਦੇ ਵਿੱਚ ਇਹ ਜਿਹੜੀ ਪ੍ਰੋਬਲਮ ਹੈ, ਇਹਨੂੰ ਦੂਰ ਕਰਨ ਦੇ ਲਈ ਅਸੀਂ ਉਪਾਅ ਕਰੀਏ। ਕਈ ਵਾਰ ਉਪਾਅ ਅਸੀਂ ਕਰਦੇ ਹਾਂ, ਪਰ ਸਾਨੂੰ ਉਹਨਾਂ ਉਪਾਅ ਦਾ ਫਾਇਦਾ ਨਹੀਂ ਮਿਲਦਾ। ਕਿਉਂ ਨਹੀਂ ਮਿਲਦਾ? ਕਿਉਂਕਿ ਜਿੰਨਾ ਟਾਈਮ ਤੱਕ ਸਾਡੇ ਕਰਮ ਸਾਡਾ ਸਾਥ ਨਹੀਂ ਦਿੰਦੇ, ਓਨਾ ਟਾਈਮ ਤੱਕ ਸਾਨੂੰ ਇਹ ਉਪਾਅ ਕਰਨ ਦਾ ਵੀ ਫਾਇਦਾ ਨਹੀਂ ਹੁੰਦਾ। ਸਭ ਤੋਂ ਪਹਿਲਾਂ ਸਾਨੂੰ ਜ਼ਰੂਰਤ ਹੈ ਕਿ ਸਾਡੇ ਜਿਹੜੇ ਕਰਮ ਨੇ ਉਹ ਚੰਗੇ ਹੋਣ, ਤੇ ਉਹਨਾਂ ਨੂੰ ਅਸੀਂ ਚੰਗੇ ਬਣਾਉਣਾ ਵੀ ਕਿਵੇਂ ਆ। ਤੇ ਇਹ ਸਭ ਠੀਕ ਕਰਨ ਦੇ ਲਈ ਅਸੀਂ ਕੀ ਕਰਦੇ ਹਾਂ? ਆਪਣੇ ਗੁਰੂ ਗ੍ਰਹਿ ਨੂੰ ਠੀਕ ਕਰਨ ਦੇ ਲਈ ਉਪਾਅ ਕਰਦੇ ਹਾਂ। ਕਹਿਣ ਦਾ ਭਾਵ ਕਿ ਸਾਡਾ ਗੁਰੂ ਗ੍ਰਹਿ ਜਦੋਂ ਠੀਕ ਨਹੀਂ ਚੱਲਦਾ ਨਾ, ਉਦੋਂ ਅਸੀਂ ਕੋਈ ਵੀ ਉਪਾਅ ਕਰ ਲਈਏ, ਸਾਨੂੰ ਫਾਇਦਾ ਨਹੀਂ ਮਿਲਦਾ। ਸਾਨੂੰ ਜ਼ਰੂਰਤ ਹੈ ਤਾਂ ਆਪਣੇ ਗੁਰੂ ਗ੍ਰਹਿ ਨੂੰ ਠੀਕ ਕਰਨ ਦੀ। ਤੇ ਸਾਡੇ ਘਰ ਦੇ ਵਿੱਚ ਇਹ ਜਿਹੜੀਆਂ ਪਰੇਸ਼ਾਨੀਆਂ ਆਉਂਦੀਆਂ ਨੇ ਨਾ, ਕਿਉਂ ਆਉਂਦੀਆਂ ਨੇ? ਕਿਉਂਕਿ ਜਦੋਂ ਅਸੀਂ ਆਪਣੇ ਘਰ ਦੇ ਵਿੱਚ ਆਪਣੇ ਵੱਡੇ ਬਜ਼ੁਰਗਾਂ ਜਾਂ ਮਾਤਾ ਪਿਤਾ ਜਾਂ ਫਿਰ ਅਸੀਂ ਆਪਣੇ ਸਹੁਰਾ ਫੈਮਿਲੀ ਦੇ ਵਿੱਚ ਸੱਸ ਸਹੁਰੇ ਦੀ ਅਸੀਂ ਸੇਵਾ ਨਹੀਂ ਕਰਦੇ। ਕਹਿਣ ਦਾ ਭਾਵ ਕਿ ਅਸੀਂ ਉਹਨਾਂ ਦੇ ਕਹਿਣੇ ਦੇ ਵਿੱਚ ਨਹੀਂ ਰਹਿੰਦੇ। ਪਰ ਜੇਕਰ ਆਪਾਂ ਗੱਲ ਕਰੀਏ, ਅੱਜ ਕੱਲ੍ਹ ਦਾ ਸਮਾਂ ਇਸ ਤਰ੍ਹਾਂ ਦਾ ਹੈ, ਜੋ ਅੱਜ ਕੱਲ੍ਹ ਦੀ ਜਨਰੇਸ਼ਨ ਹੈ ਨਾ, ਉਹਦੇ ਤੋਂ ਇਸ ਚੀਜ਼ ਦੀ ਉਮੀਦ ਵੀ ਨਹੀਂ ਕੀਤੀ ਜਾ ਸਕਦੀ। ਸਭ ਨੂੰ ਤਾਂ ਨਹੀਂ ਕਹਿੰਦੇ ਕਿ ਸਾਰੇ ਬੱਚੇ ਇੱਕੋ ਜਿਹੇ ਨਹੀਂ ਹੁੰਦੇ, ਪਰ ਅੱਜ ਕੱਲ੍ਹ ਦਾ ਜੋ ਮਾਹੌਲ ਹੈ ਨਾ, ਉਹਨੂੰ ਦੇਖ ਕੇ ਇਹੀ ਲੱਗਦਾ ਹੈ ਕਿ ਹਰ ਕੋਈ ਇਨਸਾਨ ਇੱਕ ਤਰ੍ਹਾਂ ਦਾ ਤਾਂ ਨਹੀਂ ਹੁੰਦਾ ਗਾ, ਪਰ ਉਹ ਆਪਣੇ ਮਾਤਾ ਪਿਤਾ, ਆਪਣੇ ਵੱਡੇ ਬਜ਼ੁਰਗਾਂ ਦੇ ਕਹਿਣੇ ਤੋਂ ਬਾਹਰ ਹੁੰਦਾ ਹੈ। ਜੇਕਰ ਅਸੀਂ ਉਹਨਾਂ ਦੀ ਸੇਵਾ ਨਹੀਂ ਕਰ ਸਕਦੇ, ਐਟਲੀਸਟ ਸਾਨੂੰ ਉਹਨਾਂ ਦੀ ਰਿਸਪੈਕਟ ਤਾਂ ਕਰਨੀ ਚਾਹੀਦੀ ਹੈ। ਕਿਉਂਕਿ ਸੇਵਾ ਕਰਨ ਦੇ ਲਈ ਅਸੀਂ ਸਮਝਦੇ ਹਾਂ ਕਿ ਤੁਹਾਡਾ ਕਈ ਵਾਰ ਮਨ ਨਹੀਂ ਹੁੰਦਾ ਜਾਂ ਕਿਵੇਂ ਅੱਜ ਕੱਲ੍ਹ ਦੇ ਬੱਚੇ ਇਸ ਚੀਜ਼ ਨੂੰ ਮੰਨਦੇ ਨਹੀਂ, ਪਰ ਜੇਕਰ ਆਪਾਂ ਆਪਣੇ ਘਰ ਦੇ ਵਿੱਚ ਵੱਡਿਆਂ ਦੀ ਰਿਸਪੈਕਟ ਕਰਦੇ ਹਾਂ ਤੇ ਉਹ ਰਿਸਪੈਕਟ ਕਰਨ ਲਈ ਤਾਂ ਸਾਡਾ ਕੁਝ ਵੀ ਨਹੀਂ ਜਾਂਦਾ। ਇਸ ਦੇ ਨਾਲ ਨਾਲ ਕਈ ਲੋਕਾਂ ਦਾ, ਭੈਣ ਭਰਾਵਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਅਸੀਂ ਬਹੁਤ ਜ਼ਿਆਦਾ ਪਾਠ ਪੂਜਾ ਕਰਦੇ ਹਾਂ, ਇੰਨਾ ਜ਼ਿਆਦਾ ਪਾਠ ਪੂਜਾ ਕਰਨ ਦੇ ਬਾਵਜੂਦ ਵੀ ਤੁਹਾਡੇ ਘਰ ਦੇ ਵਿੱਚ ਗਰੀਬੀ ਹੁੰਦੀ ਹੈ। ਕਿਉਂ? ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਜਦੋਂ ਅਸੀਂ ਆਪਣੇ ਘਰ ਦੇ ਵਿੱਚ ਸਾਰੀ ਫੈਮਿਲੀ ਰਲ ਮਿਲ ਕੇ ਬੈਠਦੇ ਹਾਂ, ਜਿਵੇਂ ਕਿ ਦੋਨੇ ਭਰਾ ਹੁੰਦੇ ਆ ਉਹ ਰਲ ਮਿਲ ਕੇ ਬੈਠਦੇ ਆ, ਦੋਨੇ ਉਹਨਾਂ ਦੀਆਂ ਵਾਈਫ ਹੁੰਦੀਆਂ ਨੇ ਉਹ ਰਲ ਮਿਲ ਕੇ ਬੈਠਦੀਆਂ ਨੇ, ਤੇ ਇਸ ਦੇ ਨਾਲ ਨਾਲ ਉਹਨਾਂ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਵੀ ਕੋਲ ਬਿਠਾ ਕੇ ਕੀ ਕਰਦੇ ਆ ਕਿ ਉਹ ਚੁਗਲੀਆਂ ਹੀ ਕਰਦੇ ਰਹਿੰਦੇ ਨੇ ਕਿੰਨੇ ਕਿੰਨੇ ਘੰਟੇ ਤੱਕ ਆਪਣੀ ਸਹੁਰਾ ਫੈਮਿਲੀ, ਸੱਸ ਸਹੁਰਾ ਜਾਂ ਫਿਰ ਆਪਣੇ ਮਾਤਾ ਪਿਤਾ। ਮਾਤਾ ਪਿਤਾ ਹੋਣ ਭਾਵੇਂ ਸੱਸ ਸਹੁਰਾ ਹੋਵੇ, ਇਸ ਚੀਜ਼ ਦੇ ਇਸ ਗੱਲ ਦੇ ਵਿੱਚ ਕੋਈ ਫਰਕ ਨਹੀਂ ਪੈਂਦਾ। ਇਹ ਸਿਰਫ ਆਪਣੀ ਸੋਚ ਹੁੰਦੀ ਹੈ। ਸਹੁਰਾ ਪਰਿਵਾਰ ਦੇ ਵਿੱਚ ਵੀ ਆਪਣੇ ਸੱਸ ਸਹੁਰਾ ਮਾਤਾ ਪਿਤਾ ਦੇ ਸਮਾਨ ਹੀ ਹੁੰਦੇ ਆ ਤੇ ਆਪਣੀ ਫੈਮਿਲੀ ਦੇ ਵਿੱਚ ਵੀ ਆਪਣੇ ਮਾਤਾ ਪਿਤਾ ਨੇ ਜੋ ਉਹੀ ਰਿਸਪੈਕਟ ਸਹੁਰਾ ਪਰਿਵਾਰ ਨੂੰ ਦੇਣੀ ਚਾਹੀਦੀ ਹੈ। ਪਰ ਸੋਚ ਅੱਜ ਕੱਲ੍ਹ ਦੀ ਹਰ ਇੱਕ ਇਨਸਾਨ ਦੀ ਸੇਮ ਨਹੀਂ ਹੁੰਦੀ। ਦੋਨੇ ਪਰਿਵਾਰ ਤੁਹਾਨੂੰ ਇੱਕ ਹੀ ਬਰਾਬਰ ਹੁੰਦੇ ਨੇ, ਇਸ ਕਰਕੇ ਤੁਹਾਨੂੰ ਦੋਨਾਂ ਪਰਿਵਾਰਾਂ ਦੀ ਹੀ ਇੱਜ਼ਤ ਕਰਨੀ ਚਾਹੀਦੀ ਹੈ, ਕਿਉਂਕਿ ਇਸ ਨੂੰ ਹੀ ਕੀ ਕਿਹਾ ਜਾਂਦਾ? ਕਰਮ। ਫਿਰ ਅਸੀਂ ਕਹਿੰਦੇ ਹਾਂ ਕਿ ਸਾਡੇ ਕਰਮ ਮਾੜੇ ਨੇ, ਜਿਸ ਕਰਕੇ ਸਾਨੂੰ ਫਲ ਨਹੀਂ ਮਿਲਦਾ। ਇਹ ਹੁੰਦੇ ਆ ਕਰਮ। ਅਸੀਂ ਆਪਣੇ ਕਰਮ ਕਿਵੇਂ ਠੀਕ ਕਰਨੇ ਆ? ਇਸ ਤਰੀਕੇ ਦੇ ਨਾਲ ਕਰਨੇ ਆ। ਤੇ ਜੇਕਰ ਤੁਹਾਡੇ ਕਰਮ ਚੰਗੇ ਹੋਣਗੇ ਨਾ ਤੇ ਤੁਸੀਂ ਇਹ ਉਪਾਅ ਕਰੋਗੇ ਨਾ, ਤੇ ਇਹ ਉਪਾਅ ਤੁਹਾਨੂੰ ਰਿਜ਼ਲਟ 100% ਦਿੰਦਾ ਹੀ ਦਿੰਦਾ ਹੈ। ਇਸ ਗੱਲ ਨੂੰ ਤੁਸੀਂ ਲਿਖਵਾ ਕੇ ਵੀ ਲੈ ਸਕਦੇ ਹੋ। ਤੇ ਜੇਕਰ ਤੁਹਾਡੇ ਕਰਮ ਚੰਗੇ ਨਹੀਂ ਹੋਣਗੇ, ਭਾਵੇਂ ਤੁਸੀਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ, ਭਾਵੇਂ ਜਿੰਨੇ ਮਰਜ਼ੀ ਤੁਸੀਂ ਪਾਠ ਪੂਜਾ ਕਰ ਲਓ, ਜਿੰਨੇ ਮਰਜ਼ੀ ਤੁਸੀਂ ਉਪਾਅ ਕਰ ਲਓ, ਤੁਹਾਨੂੰ ਬਿਲਕੁਲ ਵੀ ਕਿਸੇ ਉਪਾਅ ਪਾਠ ਪੂਜਾ ਦਾ ਫਾਇਦਾ ਨਹੀਂ ਮਿਲੇਗਾ, ਕਿਉਂਕਿ ਇਹ ਸਭ ਕਰਨ ਦੇ ਨਾਲ ਪਰਮਾਤਮਾ ਤੁਹਾਡੇ ਤੋਂ ਕਦੇ ਵੀ ਖੁਸ਼ ਨਹੀਂ ਹੁੰਦਾ, ਕਿਉਂਕਿ ਤੁਸੀਂ ਆਪਣੇ ਘਰ ਦੇ ਵਿੱਚ ਵੱਡੇ ਬਜ਼ੁਰਗਾਂ ਦੀ ਰਿਸਪੈਕਟ ਨਹੀਂ ਕਰਦੇ ਤੇ ਇਸ ਕਰਕੇ ਪਰਮਾਤਮਾ ਤੁਹਾਡੇ ਤੋਂ ਕਦੇ ਵੀ ਖੁਸ਼ ਨਹੀਂ ਹੁੰਦਾ। ਤੁਹਾਨੂੰ ਆਪਣਾ ਹਮੇਸ਼ਾ ਮਨ ਸਾਫ਼ ਕਰਕੇ ਰੱਖਣਾ ਚਾਹੀਦਾ, ਕਿਉਂਕਿ ਤੁਹਾਨੂੰ ਇਸ ਚੀਜ਼ ਦਾ ਕੋਈ ਹੱਕ ਨਹੀਂ ਹੁੰਦਾ ਕਿ ਤੁਸੀਂ ਆਪਣੇ ਘਰ ਦੇ ਵਿੱਚ ਵੱਡੇ ਬਜ਼ੁਰਗਾਂ, ਆਪਣੇ ਮਾਤਾ ਪਿਤਾ ਜਾਂ ਸਹੁਰਾ ਫੈਮਿਲੀ ਦੇ ਵਿੱਚ ਸੱਸ ਸਹੁਰਾ, ਉਹਨਾਂ ਨੂੰ ਤੁਸੀਂ ਇਸ ਚੀਜ਼ ਬਾਰੇ ਬਿਲਕੁਲ ਵੀ ਨਹੀਂ ਜਤਾਉਣਾ ਕਿ ਉਹ ਆਪਣੇ ਘਰ ਦੇ ਵਿੱਚ ਇਸ ਚੀਜ਼ ਨੂੰ ਠੀਕ ਕਰ ਰਹੇ ਨੇ ਕਿ ਗਲਤ ਕਰ ਰਹੇ ਨੇ। ਤੁਹਾਨੂੰ ਇਸ ਚੀਜ਼ ਦਾ ਕੋਈ ਹੱਕ ਨਹੀਂ। ਤੁਸੀਂ ਬਸ ਰਿਸਪੈਕਟ ਕਰੋ, ਆਪਣਾ ਤੁਸੀਂ ਕੰਮ ਕਰੋ ਤੇ ਇਸ ਦੇ ਨਾਲ ਨਾਲ ਤੁਸੀਂ ਆਪਣਾ ਮਨ ਇੱਕਦਮ ਸਾਫ਼ ਤੇ ਪਵਿੱਤਰ ਰੱਖੋ। ਤੁਹਾਡੇ ਆਪਣੇ ਆਪ ਜਿਹੜੇ ਕਰਮ ਨੇ ਉਹ ਚੰਗੇ ਹੋ ਜਾਣਗੇ ਤੇ ਜਿਹੜਾ ਵੀ ਉਪਾਅ ਕਰੋਗੇ ਤੁਹਾਨੂੰ ਉਸ ਉਪਾਅ ਦਾ ਰਿਜ਼ਲਟ ਵੀ 100% ਮਿਲੇਗਾ। ਹੁਣ ਆਪਾਂ ਗੱਲ ਕਰਦੇ ਹਾਂ ਜੀ ਇਸ ਉਪਾਅ ਨੂੰ ਆਪਾਂ ਕਿਹੜੇ ਤਰੀਕੇ ਦੇ ਨਾਲ ਕਰਨਾ ਹੈ, ਕਿਵੇਂ ਕਰਨਾ, ਕਦੋਂ ਕਰਨਾ ਹੈ। ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ।
ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਹਨਾਂ ਚੀਜ਼ਾਂ ਦਾ ਜੋ ਵੀ ਤੁਹਾਨੂੰ ਅਸੀਂ ਜਾਣਕਾਰੀ ਦਿੱਤੀ, ਇਹਨਾਂ ਦਾ ਤੁਸੀਂ ਧਿਆਨ ਰੱਖਣਾ, ਕਿਉਂਕਿ ਜੇਕਰ ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖੋਗੇ ਨਾ ਤੇ ਤੁਹਾਨੂੰ ਇਹਨਾਂ ਉਪਾਅ ਦਾ 100% ਰਿਜ਼ਲਟ ਵੀ ਮਿਲੇਗਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਇਸ ਉਪਾਅ ਦੀ। ਇਸ ਉਪਾਅ ਨੂੰ ਅਸੀਂ ਕਿਹੜੇ ਦਿਨ ਕਰਨਾ ਹੈ? ਇਸ ਉਪਾਅ ਨੂੰ ਅਸੀਂ ਸ਼ੁੱਕਰਵਾਰ ਦੇ ਦਿਨ ਕਰਨਾ ਹੈ। ਤੁਸੀਂ ਸ਼ੁੱਕਰਵਾਰ ਦੇ ਦਿਨ ਇਸ ਉਪਾਅ ਨੂੰ ਕਿਸੇ ਵੀ ਸਮੇਂ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਵਿੱਚ ਸਮੇਂ ਦੀ, ਟਾਈਮ ਦੀ ਕੋਈ ਵੀ ਪਾਬੰਦੀ ਨਹੀਂ ਹੈ। ਬਸ ਇਸ ਉਪਾਅ ਨੂੰ ਕਰਨ ਦੇ ਸਮੇਂ ਤੁਸੀਂ ਇੱਕ ਗੱਲ ਦਾ ਧਿਆਨ ਰੱਖਣਾ ਹੈ ਕਿ ਰਾਹੂ ਕਾਲ ਦੇ ਵਿੱਚ ਤੁਸੀਂ ਇਸ ਉਪਾਅ ਨੂੰ ਬਿਲਕੁਲ ਵੀ ਨਹੀਂ ਕਰਨਾ। ਤੇ ਕਈ ਹੁਣ ਭੈਣ ਭਰਾ ਸੋਚਣਗੇ ਕਿ ਰਾਹੂ ਕਾਲ ਕਦੋਂ ਹੁੰਦਾ? ਰਾਹੂ ਕਾਲ ਹੁੰਦਾ ਰਾਤ ਦੇ 8 ਵਜੇ ਤੋਂ ਬਾਅਦ ਦੇ ਵਿੱਚ, 8-9 ਵਜੇ ਤੋਂ ਬਾਅਦ। ਇਹੀ ਟਾਈਮ ਤੋਂ ਪਹਿਲਾਂ ਪਹਿਲਾਂ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਤੇ ਅਸੀਂ ਕਰਨਾ ਕੀ ਹੈ, ਜਿਹੜੀ ਸਾਡੇ ਘਰ ਦੇ ਵਿੱਚ ਤਿਜੋਰੀ ਬਣੀ ਹੁੰਦੀ, ਜਿੱਥੇ ਅਸੀਂ ਪੈਸੇ ਰੱਖਦੇ ਹਾਂ ਜਾਂ ਗਹਿਣੇ ਰੱਖਦੇ ਹਾਂ, ਤੇ ਪਰ ਕਈ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਤਿਜੋਰੀ ਨਹੀਂ ਬਣੀ ਹੋਈ। ਜੇਕਰ ਤੁਹਾਡੇ ਘਰ ਦੇ ਵਿੱਚ ਤਿਜੋਰੀ ਨਹੀਂ ਵੀ ਬਣੀ ਹੋਈ, ਪਰ ਕੋਈ ਅਜਿਹੀ ਜਗ੍ਹਾ ਤਾਂ ਹੋਵੇਗੀ ਜਿੱਥੇ ਤੁਸੀਂ ਪੈਸਾ ਜਾਂ ਆਪਣੀ ਫਿਰ ਗਹਿਣੇ ਰੱਖਦੇ ਹੋ। ਕਹਿਣ ਦਾ ਭਾਵ ਕਿ ਜਿੱਥੇ ਵੀ ਤੁਸੀਂ ਆਪਣੇ ਪੈਸੇ ਰੱਖਦੇ ਹੋ ਨਾ, ਉਹਨਾਂ ਪੈਸਿਆਂ ਦੇ ਵਿੱਚੋਂ ਤੁਸੀਂ ਕੀ ਕਰਨਾ, ਥੋੜ੍ਹੇ ਜਿਹੇ ਪੈਸੇ ਨੇ ਜਿਹੜੇ ਉਹ ਕੱਢ ਲੈਣੇ ਨੇ। ਮੰਨ ਲਓ ਕਿ ਤੁਹਾਡੇ ਕੋਲ ਨੋਟਾਂ ਦੀ ਗੁੱਟੀ ਪਈ ਹੈ, ਜਾਂ ਫਿਰ ਤੁਹਾਡੇ ਕੋਲ 100-100 ਦੇ, 1000-1000 ਦੇ ਜਾਂ 5-500 ਦੇ, ਜਿਵੇਂ ਕਿ 10 ਨੋਟ ਪਏ ਹੋਏ ਨੇ, ਤੇ ਉਹਨਾਂ 10 ਨੋਟਾਂ ਦੇ ਵਿੱਚੋਂ ਤੁਸੀਂ 2-3 ਨੋਟ ਕੱਢ ਲੈਣੇ ਨੇ। ਭਾਵੇਂ ਉਹ ਤੁਹਾਡੀ ਸੇਵਿੰਗ ਏ, ਉਸ ਦੇ ਵਿੱਚੋਂ ਤੁਸੀਂ 2 ਤੋਂ 3 ਨੋਟ ਕੱਢ ਕੇ ਨਾ ਉਸ ਨੂੰ ਤੁਸੀਂ ਆਪਣੇ ਘਰ ਦੇ ਪਾਠ ਪੂਜਾ ਵਾਲੇ ਸਥਾਨ ਤੇ ਰੱਖ ਦੇਣਾ। ਜੇਕਰ ਤੁਹਾਡੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਨਹੀਂ ਵੀ ਬਣਿਆ ਹੋਇਆ, ਤਾਂ ਤੁਸੀਂ ਇਸ ਨੂੰ ਜਿੱਥੇ ਬੈਠ ਕੇ ਪਾਠ ਪੂਜਾ ਕਰਦੇ ਹੋ ਨਾ, ਉੱਥੇ ਰੱਖ ਸਕਦੇ ਹੋ। ਤੇ ਜਿਵੇਂ ਹੀ ਤੁਸੀਂ ਇਹਨਾਂ ਨੋਟਾਂ ਨੂੰ ਪਾਠ ਪੂਜਾ ਵਾਲੇ ਸਥਾਨ ਤੇ ਰੱਖਣਾ ਹੈ ਨਾ, ਰੱਖਣ ਤੋਂ ਬਾਅਦ ਦੇ ਵਿੱਚ ਤੁਸੀਂ ਥੋੜ੍ਹੀ ਜਿਹੀ ਇਹਨਾਂ ਨੋਟਾਂ ਦੇ ਉੱਪਰ ਸੁੱਕੀ ਹਲਦੀ ਹੈ ਜੋ ਉਹ ਛਿੜਕ ਦੇਣੀ ਹੈ। ਧਿਆਨ ਰੱਖਣਾ ਕਿ ਇਸ ਹਲਦੀ ਨੂੰ ਤੁਸੀਂ ਗਿੱਲਾ ਨਹੀਂ ਕਰਨਾ, ਸੁੱਕੀ ਹਲਦੀ ਹੀ ਤੁਸੀਂ ਛਿੜਕ ਦੇਣੀ ਹੈ। ਹਲਦੀ ਛਿੜਕਣ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ ਕਿ ਦਾਲਚੀਨੀ ਦਾ ਇੱਕ ਛੋਟਾ ਜਿਹਾ ਟੁਕੜਾ ਲੈਣਾ ਹੈ। ਇਸੇ ਤਰ੍ਹਾਂ ਜੇਕਰ ਆਪਾਂ ਦਾਲਚੀਨੀ ਦੀ ਗੱਲ ਕਰੀਏ ਤੇ ਦਾਲਚੀਨੀ ਲਕਸ਼ਮੀ ਜੀ ਨੂੰ ਬਹੁਤ ਹੀ ਜ਼ਿਆਦਾ ਪਿਆਰੀ ਹੁੰਦੀ ਹੈ।
ਕਿਉਂਕਿ ਦਾਲਚੀਨੀ ਨੂੰ ਲਕਸ਼ਮੀ ਜੀ ਦਾ ਸਰੂਪ ਵੀ ਮੰਨਿਆ ਗਿਆ ਹੈ। ਇਸੇ ਤਰੀਕੇ ਦੇ ਨਾਲ ਆਪਾਂ ਕਰਨਾ ਕੀ ਹੈ, ਜਿਹੜਾ ਦਾਲਚੀਨੀ ਦਾ ਟੁਕੜਾ ਲਿਆ ਨਾ, ਉਸ ਦਾਲਚੀਨੀ ਦੇ ਟੁਕੜੇ ਨੂੰ ਆਪਣੇ ਸੱਜੇ ਹੱਥ ਦੇ ਵਿੱਚ ਰੱਖ ਕੇ ਉਸ ਮੁੱਠੀ ਨੂੰ ਤੁਸੀਂ ਬੰਦ ਕਰ ਦੇਣਾ। ਮੁੱਠੀ ਨੂੰ ਬੰਦ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ 108 ਵਾਰ ਕੀ ਕਰਨਾ ਹੈ, ਜਾਂ ਤਾਂ ਫਿਰ ਤੁਸੀਂ ਕੋਈ ਸਿਮਰਨ ਕਰ ਸਕਦੇ ਹੋ ਤੇ ਜਾਂ ਫਿਰ ਤੁਸੀਂ 108 ਵਾਰ ਮੂਲ ਮੰਤਰ ਦਾ ਜਾਪ ਵੀ ਕਰ ਸਕਦੇ ਹੋ, ਕਿਉਂਕਿ ਆਪਾਂ ਇਸ ਦਾਲਚੀਨੀ ਦੇ ਟੁਕੜੇ ਨੂੰ ਮੰਤਰਿਤ ਕਰਨਾ। ਤੇ ਜਿਹੜੇ ਲੋਕ ਜਿਹੜੇ ਵੀ ਧਰਮ ਨੂੰ ਮੰਨਦੇ ਆ, ਜਿਹੜੇ ਵੀ ਦੇਵੀ ਦੇਵਤੇ ਦਾ ਪਾਠ ਪੂਜਾ ਕਰਦੇ ਆ, ਉਹ 108 ਵਾਰ ਉਹੀ ਪਾਠ ਪੂਜਾ ਕਰ ਸਕਦੇ ਨੇ। ਤੇ ਇਸ ਤਰੀਕੇ ਦੇ ਨਾਲ ਜਦੋਂ ਆਪਾਂ 108 ਵਾਰ ਜੋ ਵੀ ਸਿਮਰਨ ਕਰਨ ਲੱਗੇ ਹਾਂ, ਉਹ ਸਿਮਰਨ ਅਸੀਂ ਕਰ ਲਵਾਂਗੇ। ਦੂਸਰੇ ਜੋ ਧਰਮ ਦੇ ਨੇ, ਜਿਨ੍ਹਾਂ ਨੇ ਆਪਣੇ ਜੋ ਵੀ ਧਰਮ ਦੇ ਲਈ ਉਹ ਪਾਠ ਪੂਜਾ ਕਰਦੇ ਨੇ, ਉਹਨਾਂ ਨੇ ਆਪਣਾ 108 ਵਾਰ ਕਰ ਲੈਣਾ ਹੈ। ਇਸ ਤਰੀਕੇ ਦੇ ਨਾਲ ਪਰਮਾਤਮਾ ਦਾ ਨਾਮ ਜਪਣ ਤੋਂ ਬਾਅਦ ਜੋ ਵੀ ਅਸੀਂ ਨਾਮ ਸਿਮਰਨ ਜਪਿਆ, ਉਹ ਕਰਨ ਤੋਂ ਬਾਅਦ ਦੇ ਵਿੱਚ ਇਹ ਜੋ ਦਾਲਚੀਨੀ, ਇਸ ਦਾਲਚੀਨੀ ਦੇ ਉਸ ਦਾਲਚੀਨੀ ਦੇ ਟੁਕੜੇ ਨੂੰ ਤੁਸੀਂ ਇੱਕ ਲਾਲ ਧਾਗਾ ਲੈਣਾ, ਭਾਵੇਂ ਤੁਸੀਂ ਕਾਟਨ ਦਾ ਧਾਗਾ ਹੋਵੇ, ਰੀਲ ਦਾ ਵੀ ਲੈ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਲੈ ਸਕਦੇ ਹੋ, ਮੌਲੀ ਵਾਲਾ ਵੀ ਲੈ ਸਕਦੇ ਹੋ, ਮੌਲੀ ਕਲਾਵਾ ਜੋ ਹੁੰਦਾ ਉਹ ਵੀ ਲੈ ਸਕਦੇ ਹੋ। ਤੇ ਤੁਸੀਂ ਉਹ ਲਾਲ ਧਾਗਾ ਹੈ ਨਾ ਜਿਹੜਾ ਉਸ ਦਾਲਚੀਨੀ ਦੇ ਟੁਕੜੇ ਤੇ ਬੰਨ੍ਹ ਦੇਣਾ। ਇਸ ਗੱਲ ਦਾ ਧਿਆਨ ਰੱਖਣਾ ਕਿ ਉਸ ਦਾਲਚੀਨੀ ਦੇ ਟੁਕੜੇ ਨੂੰ ਪੂਰੀ ਤਰ੍ਹਾਂ ਤੁਸੀਂ ਢੱਕਣਾ ਨਹੀਂ ਧਾਗੇ ਨਾਲ। ਤੁਸੀਂ ਮੰਨ ਲਓ ਕਿ 3 ਤੋਂ 4 ਜੋ ਕਿ ਉਸ 'ਤੇ ਵਲ ਚੜ੍ਹਾ ਕੇ ਤੇ ਉਸ ਦੇ ਉੱਪਰ ਗੰਢ ਲਗਾ ਦੇਣੀ ਹੈ। ਇਸ ਤਰੀਕੇ ਦੇ ਨਾਲ ਜਿਹੜੇ ਅਸੀਂ ਹੁਣ ਨੋਟ ਕੱਢੇ ਸੀ ਨਾ, ਜੋ ਪਾਠ ਪੂਜਾ ਵਾਲੇ ਸਥਾਨ ਤੇ ਰੱਖੇ ਸੀ, ਉਹਨਾਂ ਨੋਟਾਂ ਦੇ ਵਿੱਚ ਹੀ ਇਸ ਦਾਲਚੀਨੀ ਦੇ ਟੁਕੜੇ ਨੂੰ ਰੱਖਣਾ ਤੇ ਰੱਖਣ ਤੋਂ ਬਾਅਦ ਦੇ ਵਿੱਚ ਜਿੱਥੋਂ ਅਸੀਂ ਇਹ ਨੋਟ ਕੱਢੇ ਸੀ, ਉਹਨਾਂ ਪੈਸਿਆਂ ਦੇ ਵਿੱਚ ਹੀ ਇਹਨਾਂ ਨੋਟਾਂ ਨੂੰ ਦਾਲਚੀਨੀ ਦੇ ਟੁਕੜੇ ਦੇ ਸਮੇਤ ਤੁਸੀਂ ਦਬਾ ਦੇਣਾ। ਤੁਹਾਨੂੰ ਯਕੀਨ ਨਹੀਂ ਹੋਵੇਗਾ, ਜੇਕਰ ਤੁਸੀਂ ਇਸ ਉਪਾਅ ਨੂੰ ਸ਼ੁੱਕਰਵਾਰ ਦੇ ਦਿਨ ਕਰ ਲੈਂਦੇ ਹੋ ਨਾ, ਤੇ ਤੁਹਾਡਾ ਜਿਹੜਾ ਪੈਸਾ ਏ ਉਹ ਡਬਲ ਟ੍ਰਿਪਲ ਹੋ ਜਾਵੇਗਾ। ਤੁਹਾਡੇ ਘਰ ਦੇ ਵਿੱਚ ਦੁੱਗਣਾ ਚੌਗੁਣਾ ਹੋ ਕੇ ਪੈਸਾ ਆਵੇਗਾ, ਭਾਵੇਂ ਉਹ ਕਿਸੇ ਵੀ ਜ਼ਰੀਏ ਆਵੇ। ਕਹਿਣ ਦਾ ਭਾਵ ਤੁਹਾਡੇ ਘਰ ਦੇ ਵਿੱਚ ਜੋ ਪੈਸਾ ਹੋਵੇਗਾ ਨਾ, ਉਹ 1000 ਗੁਣਾ ਵੱਧ ਜਾਵੇਗਾ ਤੇ ਕਦੇ ਤੁਹਾਡੇ ਘਰ ਦੇ ਵਿੱਚ ਪੈਸਿਆਂ ਦੀ ਕਮੀ ਆਵੇਗੀ ਹੀ ਨਹੀਂ। ਪੈਸੇ ਕਦੇ ਵੀ ਤੁਹਾਡੇ ਘਰ ਦੇ ਵਿੱਚੋਂ ਖਤਮ ਨਹੀਂ ਹੋਣਗੇ। ਇਹ ਇੱਕ ਐਸਾ ਸ਼ਕਤੀਸ਼ਾਲੀ ਉਪਾਅ ਹੈ। ਇੱਕ ਵਾਰ ਜ਼ਰੂਰ ਇਸ ਉਪਾਅ ਨੂੰ ਕਰਕੇ ਦੇਖਿਓ, ਕਿਉਂਕਿ ਇਸ ਉਪਾਅ ਨੂੰ ਜਦੋਂ ਵੀ ਤੁਸੀਂ ਕਰਨਾ ਹੈ, ਮਨ ਦੇ ਨਾਲ, ਵਿਸ਼ਵਾਸ ਦੇ ਨਾਲ ਕਰੋ। ਜ਼ਰੂਰ ਇਸ ਉਪਾਅ ਦਾ ਤੁਹਾਨੂੰ ਰਿਜ਼ਲਟ ਮਿਲੇਗਾ। ਤੁਸੀਂ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਦੁਖੀ ਨਹੀਂ ਹੋਵੋਗੇ।
ਜਿੰਨੇ ਵੀ ਦੁੱਖ ਨੇ ਹਮੇਸ਼ਾ ਦੇ ਲਈ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਖਤਮ ਹੋ ਜਾਣਗੇ। ਇਸ ਉਪਾਅ ਨੂੰ ਤੁਸੀਂ ਇੱਕ ਵਾਰ ਜ਼ਰੂਰ ਕਰਕੇ ਦੇਖਿਓ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਛੋਟਾ ਜਿਹਾ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੀਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਜ਼ਿਆਦਾ ਧੰਨਵਾਦ ਜੀ। ਪਲੀਜ਼ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਜੀ ਤੇ ਸਾਡੇ ਚੈਨਲ ਨੂੰ ਸਪੋਰਟ ਕਰਿਓ।